ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Medicine Free Life ਚੈਨਲ ਤੇ। ਦੋਸਤੋ, ਯੋਗ ਕੇਂਦਰ ਸਤੀਏਵਾਲਾ ਤੋਂ ਅੱਜ ਫਿਰ ਤੁਹਾਡੇ ਰੂਬਰੂ ਹਾਜ਼ਰ ਹਾਂ। ਜਦੋਂ ਵੀ ਸਾਡਾ ਇਸ ਸੈਂਟਰ ਤੇ ਆਇਆ ਕੋਈ ਭੈਣ ਭਰਾ ਠੀਕ ਹੁੰਦਾ ਤਾਂ ਲੱਡੂ ਵੰਡੇ ਜਾਂਦੇ ਨੇ। ਅੱਜ ਲੱਡੂ ਵੰਡਣ ਖਾਣ ਦਾ ਦ੍ਰਿਸ਼ ਹੈ। ਇਸ ਪ੍ਰੋਗਰਾਮ ਦਾ ਅਸੀਂ ਤੁਹਾਨੂੰ ਵੀ ਹਿੱਸਾ ਬਣਾਉਣਾ ਚਾਹੁੰਦੇ ਹਾਂ। ਅੱਜ ਜਿਹੜੇ ਪੇਸ਼ੈਂਟ ਇੱਥੇ ਆ ਕੇ ਸਾਡੇ ਕੋਲ ਠੀਕ ਹੋਏ, ਉਹਨਾਂ ਨਾਲ ਗੱਲਬਾਤ ਕਰਾਵਾਂਗੇ ਤੁਹਾਡੀ। ਉਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਵੀਡੀਓ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਇਹ ਹੋਰ ਭੈਣ ਭਰਾਵਾਂ ਲਈ ਇੱਕ ਮਾਰਗਦਰਸ਼ਕ ਬਣ ਸਕਦੀ ਹੈ, ਹੋਰ ਲੋਕ ਵੀ ਇਸੇ ਤਰ੍ਹਾਂ ਠੀਕ ਹੋ ਸਕਦੇ ਨੇ। ਸਾਡੇ ਕੋਲੇ ਸੁਖਚੈਨ ਸਿੰਘ, ਪਿੰਡ ਮੋਕਮਵਾਲਾ, ਜ਼ਿਲ੍ਹਾ ਫਿਰੋਜ਼ਪੁਰ ਤੋਂ ਨੇ। ਇਹਨਾਂ ਦੇ ਨਾਲ ਇਹਨਾਂ ਦੇ ਧਰਮ ਪਤਨੀ। ਭੈਣ ਜੀ, ਕੀ ਨਾਂ ਤੁਹਾਡਾ?
ਰਾਜਵਿੰਦਰ।
ਰਾਜਵਿੰਦਰ ਕੌਰ ਨੇ। ਤੇ ਰਾਜਵਿੰਦਰ ਕੌਰ ਭੈਣ ਜੀ ਆਪ ਦੱਸਣਗੇ ਕਿ ਜਦੋਂ ਇਹ ਸੈਂਟਰ ਤੇ ਆਏ ਸੀ ਤੇ ਇਹਨਾਂ ਨੂੰ ਕਿਹੜੀ-ਕਿਹੜੀ ਮੁਸ਼ਕਲ ਸੀ। ਹਾਂਜੀ ਭੈਣ ਜੀ, ਕਿਹੜੀ-ਕਿਹੜੀ ਮੁਸ਼ਕਲ ਲੈ ਕੇ ਆਏ ਸੀ?
ਹਾਂਜੀ, ਮੁਸ਼ਕਲਾਂ ਤਾਂ ਕਈ ਸੀ।
ਮੁਸ਼ਕਲਾਂ ਕਈ ਸੀ।
ਹਾਂਜੀ, ਇੱਕ ਲੱਤਾਂ ਬਹੁਤ ਦਰਦ ਕਰਦੀਆਂ ਸੀ, ਅਲਰਜੀ ਸੀ।
ਲੱਤਾਂ ਦਰਦ ਕਰਦੀਆਂ ਸੀ ਤੇ ਅਲਰਜੀ ਸੀ।
ਹਾਂਜੀ।
ਠੀਕ ਹੈ ਜੀ।
ਇਹ ਦੋਨੇ ਠੀਕ ਹੋ ਗਏ।
ਦੋਨੋਂ ਠੀਕ ਹੋ ਗਏ ਜੀ। ਇਹਨਾਂ ਦੀ ਅਲਰਜੀ ਠੀਕ ਹੋ ਗਈ ਹੈ ਔਰ ਲੱਤਾਂ ਦੀ ਦਰਦ ਠੀਕ ਹੋ ਗਈ ਹੈ।
ਹਾਂਜੀ।
ਦੋਸਤੋ, ਅਲਰਜੀ ਦੀ ਦਵਾਈ ਬਹੁਤ ਲੋਕ ਖਾ ਰਹੇ ਨੇ ਤੇ ਮੈਂ ਨਹੀਂ ਸੁਣਿਆ ਹੁਣ ਤੱਕ, ਮੇਰੀ ਨਜ਼ਰ 'ਚ ਕੋਈ ਐਸਾ ਨਹੀਂ ਆਇਆ ਜਿਹੜਾ ਦਵਾਈਆਂ ਖਾ ਕੇ ਠੀਕ ਹੋ ਗਿਆ ਹੋਵੇ। ਦਵਾਈਆਂ ਨਾਲ ਕੰਟਰੋਲ ਤਾਂ ਕੀਤਾ ਜਾ ਸਕਦਾ, ਪਰ ਇਸ ਨੂੰ ਕਾਬੂ ਹੇਠ ਕਰਨਾ, ਮੁਕੰਮਲ ਤੌਰ ਤੇ ਠੀਕ ਕਰਨਾ ਔਖਾ ਹੈ। ਤੇ ਭੈਣ ਜੀ, ਕਿੰਨੀ ਦੇਰ ਤੋਂ ਸੀ ਅਲਰਜੀ ਤੁਹਾਨੂੰ?
ਅਲਰਜੀ ਤਾਂ ਮੈਨੂੰ ਬਹੁਤ ਛੋਟੇ ਹੁੰਦੇ ਹੀ ਹੋਈ ਹੋਈ ਸੀ।
ਛੋਟੇ ਹੁੰਦਿਆਂ ਤੋਂ, ਬਚਪਨ ਤੋਂ ਅਲਰਜੀ ਸੀ?
ਹਾਂ, ਉਹ ਵੀ ਛਿੱਕਾਂ ਆਉਂਦੀਆਂ, ਨੱਕ 'ਚ ਪਾਣੀ ਵਗੀ ਜਾਣਾ।
ਛਿੱਕਾਂ ਆਉਣੀਆਂ, ਨੱਕ 'ਚੋਂ ਪਾਣੀ ਵਗੀ ਜਾਣਾ।
ਤੇ ਵੀ ਉਦੋਂ ਇਲਾਜ ਕਰਾਇਆ, ਬਾਅਦ 'ਚ ਫਿਰ ਉਹ ਛੱਡ ਦਿੱਤਾ ਵੀ ਸ਼ਾਇਦ ਕਿਤੇ ਨਹੀਂ ਹੁੰਦਾ।
ਨਹੀਂ ਹੁੰਦਾ, ਇਲਾਜ ਨਾਲ ਠੀਕ ਨਹੀਂ ਹੋਇਆ।
ਹਾਂਜੀ, ਛਿੱਕਾਂ ਬਸ ਮਾਰ ਲੈਣੀਆਂ ਜਿੰਨੀਆਂ ਹੁੰਦੀਆਂ, ਰਾਤ ਦਿਨ ਰਾਤ ਮਾਰੀ ਜਾਣੀਆਂ।
ਦਿਨ ਰਾਤ ਛਿੱਕਾਂ ਮਾਰੀ ਜਾਣੀਆਂ।
ਵੀ ਜਿਵੇਂ ਕਣਕ ਮੈਂ ਸਾਫ਼ ਨਹੀਂ ਕਰ ਸਕਦੀ ਸੀ।
ਕਣਕ ਸਾਫ਼ ਨਹੀਂ, ਮਿੱਟੀ ਘੱਟਾ ਬਰਦਾਸ਼ਤ ਨਹੀਂ ਸੀ।
ਬਿਲਕੁਲ ਨਹੀਂ ਸੀ, ਕੀਤੀ ਨਹੀਂ ਸੀ ਕਦੀ, ਘੱਟਾ ਬਹੁਤ ਚੜ੍ਹਦਾ ਸੀ।
ਹੁਣ ਛਿੱਕਾਂ ਆਇਆਂ ਨੂੰ ਕਿੰਨੇ ਕੁ ਦਿਨ ਹੋ ਗਏ?
ਛਿੱਕਾਂ ਆਈਆਂ ਨਹੀਂ, ਮੈਂ ਤੈਨੂੰ ਕਹਿੰਦੀ ਛਿੱਕਾਂ ਹੀ ਨਹੀਂ ਆਉਂਦੀਆਂ ਮੈਨੂੰ।
ਅਲਰਜੀ ਕਾਰਨ ਸੀ ਉਹਨਾਂ ਛਿੱਕਾਂ ਦਾ, ਉਹ ਠੀਕ ਹੋ ਗਈਆਂ ਨੇ। ਹਾਂਜੀ ਸੁਖਚੈਨ ਸਿੰਘ ਜੀ, ਭੈਣ ਜੀ ਹੋਰਾਂ ਦੀਆਂ ਦਵਾਈਆਂ ਬੰਦ ਹੋਈਆਂ ਨੇ ਅਲਰਜੀ ਦੀਆਂ।
ਬਹੁਤ ਬਹੁਤ ਤੁਹਾਡਾ ਧੰਨਵਾਦ।
ਖੁਸ਼ ਜੇ ਤੁਸੀਂ? ਚਲੋ, ਤੇ ਦੋਸਤੋ, ਸਾਡੇ ਸੈਂਟਰ ਤੇ ਹੋਰ ਵੀ ਇਸ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਰਹਿੰਦੇ ਨੇ, ਤੁਹਾਡੇ ਰੂਬਰੂ ਕਰਵਾਵਾਂਗੇ। ਇੱਧਰ ਪਿੱਛੇ ਇਹ ਬੱਚੀ ਬੈਠੀ ਹੈ ਗੁਰਲੀਨ, ਇਹ ਵੀ ਅਲਰਜੀ ਤੋਂ ਸਮੱਸਿਆ 'ਚ ਹੈ। ਨਾਲ ਇੱਕ ਹੋਰ ਲੜਕੀ ਬੈਠੀ ਹੈ, ਕੁਝ ਪਿੱਛੇ ਵੀ ਬੈਠੇ ਨੇ ਜਿਹੜੇ ਵੱਖ-ਵੱਖ ਸਮੱਸਿਆਵਾਂ ਤੋਂ ਜਿਹੜੇ ਪੀੜਤ ਸੀਗੇ ਤੇ ਜਿਨ੍ਹਾਂ ਨੂੰ ਆਉਂਦਿਆਂ ਲਗਭਗ ਇੱਕ ਹਫ਼ਤੇ ਤੋਂ ਜ਼ਿਆਦਾ ਹੋ ਗਿਆ ਏ।
ਹਾਂ ਭਾਈ, ਉਹਨਾਂ ਨੂੰ ਫਰਕ ਹੈਗਾ? ਹਾਂਜੀ। ਉੱਚੀ ਬੋਲ ਕੇ ਦੱਸਿਓ। ਹਾਂਜੀ। ਤੇ ਹੱਥ ਖੜਾ ਕਰਕੇ ਦੱਸੋ। ਹਾਂਜੀ। ਸਾਰਿਆਂ ਦੇ ਹੱਥ ਖੜੇ ਨੇ ਜੀ। ਮਤਲਬ ਸਾਰੇ ਤੰਦਰੁਸਤੀ ਦੇ ਰਸਤੇ ਚੱਲ ਰਹੇ ਨੇ। ਜਿਹੜਾ ਕੋਈ ਭੈਣ ਭਰਾ ਫਿਰੋਜ਼ਪੁਰ ਤੋਂ ਦੂਰ ਬੈਠਾ ਹੈ, ਉਹ ਵੀ ਸਾਡੀਆਂ ਕਲਾਸਾਂ ਦਾ ਲਾਭ ਲੈ ਸਕਦਾ ਹੈ। ਸਾਡੀਆਂ ਕਲਾਸਾਂ ਆਨਲਾਈਨ ਨਹੀਂ ਹੁੰਦੀਆਂ, ਕਿਉਂਕਿ ਜੋ ਸਾਡਾ ਵਿਚਾਰ ਹੈ, ਮਤ ਹੈ ਕਿ ਜਿੰਨਾ ਚਿਰ ਪੇਸ਼ੈਂਟ ਦੀ ਸਮੱਸਿਆ ਦੀ ਜੜ ਨਹੀਂ ਫੜਦੇ, ਓਨਾ ਚਿਰ ਉਸ ਦਾ ਇਲਾਜ ਨਹੀਂ ਕੀਤਾ ਜਾ ਸਕਦਾ। ਅਸੀਂ ਹਰ ਪੇਸ਼ੈਂਟ ਨੂੰ ਬੜੀ ਬਰੀਕੀ ਨਾਲ ਡਾਇਗਨੋਸ ਕਰਦੇ ਹਾਂ, ਉਸ ਦੀ ਜੜ ਦੇਖਦੇ ਹਾਂ। ਵਾਤ, ਪਿੱਤ, ਕਫ ਆਯੁਰਵੇਦ ਅਨੁਸਾਰ ਅਸੀਂ ਕੰਮ ਕਰ ਰਹੇ ਹਾਂ, ਨਾਲ ਯੋਗ। ਜਦੋਂ ਜੜ ਫੜੀ ਗਈ ਤਾਂ ਸਮੱਸਿਆ ਦਿਨਾਂ ਵਿੱਚ ਠੀਕ ਹੋ ਜਾਂਦੀ ਹੈ। ਠੀਕ ਹੈ ਭਾਈ ਮੇਰੇ, ਜਿਹੜੇ ਪੁਰਾਣੇ ਆ ਰਹੇ ਨੇ ਉਹ ਦੱਸਿਓ ਜੀ।
ਹਾਂਜੀ।
ਪੱਕੇ ਤੌਰ ਤੇ ਤੰਦਰੁਸਤ ਰਹਿ ਸਕਦੇ ਆ ਜੀ? ਹਾਂਜੀ। ਦਵਾਈਆਂ ਛੁੱਟ ਸਕਦੀਆਂ ਨੇ? ਹਾਂਜੀ। ਜਿਹੜੇ ਕਹਿੰਦੇ ਦਵਾਈਆਂ ਛੁੱਟ ਸਕਦੀਆਂ, ਹੱਥ ਖੜਾ ਕਰੋ। ਹਾਂਜੀ, ਇਹ ਸਾਰੇ ਕਹਿ ਰਹੇ ਨੇ ਜੀ ਦਵਾਈਆਂ ਛੁੱਟ ਸਕਦੀਆਂ ਨੇ। ਅਸੀਂ Medicine Free Life, ਦਵਾਈਆਂ ਰਹਿਤ ਜ਼ਿੰਦਗੀ, ਦਵਾਈਆਂ ਰਹਿਤ ਸਮਾਜ ਦੀ ਸਿਰਜਣਾ ਵੱਲ ਚੱਲੇ ਹੋਏ ਹਾਂ। ਸਾਡਾ ਸਾਥ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰੋ, ਇਹ ਵੀਡੀਓ ਹੋਰ ਜਿੰਨੇ ਭੈਣ ਭਰਾਵਾਂ ਤੱਕ ਅੱਗੇ ਸ਼ੇਅਰ ਕਰ ਸਕਦੇ ਹੋ, ਜ਼ਰੂਰ ਕਰੋ। ਮਨੁੱਖਤਾ ਦੇ ਭਲੇ ਵਿੱਚ ਇਹ ਤੁਹਾਡਾ ਇੱਕ ਕਦਮ ਸਾਰਥਕ ਗਿਣਿਆ ਜਾਵੇਗਾ। ਤੁਹਾਡਾ ਸਾਰਿਆਂ ਦਾ ਧੰਨਵਾਦ।